ਮਿਲ ਜਾ ਨਾਨਕ ਨਾਮ ਪ੍ਰਿਆ।
ਸਤਿ ਸ੍ਰੀ ਅਕਾਲ ਜੀ।
ਰਾਗ ਗੋਜਰੀ ਮਹਲਾ ਪੰਜਵਾਂ। ਕਾਹੇ ਰੇ ਬਚਤ ਦਮਾ ਜਲ ਹਰ ਜੀਉ ਪਰਿਆ। ਪੈਲ ਪੱਥਰ ਮੈਂ ਕਬ ਕੋ ਪਾਏ, ਤਾਂ ਕਾ ਰਿਜ਼ਕ ਆਗੇ ਕਰ ਤਰਿਆ।
ਛਤਰੀ ਦਾ ਨਵਾਂ ਕੱਪੜਾ ਲਾ ਕੇ ਨਾਲ ਹੀ ਬੱਚੇ ਉਡਾ ਤੇ ਦੇਖੋ।
ਮੇਰੇ ਬਾਬੁਲ ਸਤਿ ਕਰਿਆ। ਗੁਰ ਪ੍ਰਸਾਦ ਸਭ ਪਾਇਆ, ਸੁਖੇ ਕਾਇ ਧਾਰਿਆ।
ਤਿੰਨ ਛੱਡੇ ਆ, ਇੱਕ ਬੱਚਾ ਗੁਰਦੁਆਰੇ ਬਹਿੰਦਾ ਆ, ਉਹਨੂੰ ਉੱਦਾਂ ਛੱਡ ਦਈਦਾ।
ਜਨ ਸਦਾ ਸੋਵੰਤਾ ਕੀ ਕਰਿਆ।
ਆਹ ਦੋ ਸਿੱਧੇ ਆਉਂਦੇ ਆ, ਦੇਖੋ ਘਰੇ ਆਉਂਦੇ ਜਾਂ ਨਹੀਂ ਆਉਂਦੇ ਦੇਖੀਏ।
ਸਿਰ ਕਰੀਐ ਸੋ ਠਾਕੁਰ ਕਾਹੇ ਮਨ ਕੋ ਕਰਿਆ। ਉੜੇ ਉੜੇ ਆਵੇ ਕੂਤਾ ਪਾਛੇ ਬਦਲੇ ਕਰਿਆ। ਤਿਨ ਕਵਨ ਕਲਾਵੇ ਕਵਨ ਦਿਵਾਵੇ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਪ੍ਰਧਾਨ, ਠਾਕੁਰ ਤਲ ਤਲ ਤਰਿਆ। ਜਨ ਨਾਨਕ ਬਲ ਬਲ ਤਲ ਬਲ ਜਾਈ, ਤੇਰਾ ਅੰਤ ਨ ਪਾਰਾਵਰਿਆ। ਸਭ ਨਿਧਾਨ ਦਸ ਅਸ਼ਟ ਪ੍ਰਧਾਨ, ਠਾਕੁਰ ਤਲ ਤਲ ਤਰਿਆ। ਜਨ ਨਾਨਕ ਬਲ ਬਲ ਤਲ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਹਾਂ, ਕੱਪੜਾ ਬਦਲਿਆ ਤੇ ਆਉਂਦੇ ਆ। ਹੈਂ,
ਰਾਗ ਆਸਾ ਮਹਲਾ ਚੌਥਾ ਸੋਪਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਵਾ ਅਗਵਾ ਪਾਰ।
ਇੱਕ ਤਾਂ ਆ ਗਿਆ,
ਸਭ ਧਿਆਏ ਸਭ ਧਿਆਏ ਕੋਈ ਹਰ ਸਿਰਜਣਹਾਰ।
ਦੂਜਾ ਆ ਗਿਆ।
ਸਾਈ ਤੁਮਾਰੇ ਜੀ ਸੂਈਆਂ ਕਾ ਉਤਾਰ। ਹਰ ਧਿਆਉ ਸੰਤੋ ਜੀ ਸਭ ਦੁਖ ਵਿਸਾਰਨਹਾਰ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰ।
ਜੁੜ ਜਾਓ, ਜੁੜ ਜਾਓ ਲਾਈਵ 'ਚ ਜੁੜ ਜਾਓ।
ਤੂੰ ਕਰ ਕਰ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਨ। ਇਕ ਦਾਤੇ ਇਕ ਭਿਖਾਰੀ, ਸਭ ਤੇਰੇ ਤੁਝ ਵਡਾਣ।
ਇਹ ਲਓ ਜੀ, ਇੱਕ ਤਾਂ ਆ ਗਿਆ,
ਤੂੰ ਆਪੇ ਦਾਤਾ ਆਪੇ ਭੁਗਤਾਈ, ਹਉ ਤੁਧ ਨਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣਾ ਕੋ ਖਾਣ।
ਦੂਜੀ ਰਹਿ ਗਈ ਆ।
ਜੋ ਤੇਰੇ ਤੇਰੇ ਬਾਣੀ, ਜਾਂ ਨਾਨਕ ਤੇਰੇ ਪਰਵਾਨ।
ਇਹਨੇ ਤਾਂ ਪਤਾ ਹੀ ਆ, ਇਹ ਬੜਾ ਓਪਰਾ ਨਹੀਂ ਕਰਦੀ। ਆ ਵੀ ਘਰੇ।